ਸੱਸ ਨੂੰਹ ਦੇ ਕਲੇਸ਼ ਨੇ ਇੱਕ ਘਰ ਹੀ ਪੱਟ ਕੇ ਰੱਖ ਦਿੱਤਾ ਹੈ। ਸਾਰਾ ਟੱਬਰ ਤਬਾਹ ਹੋ ਗਿਆ। ਤਿੰਨ ਬੱਚਿਆਂ ਦੇ ਸਿਰੋਂ ਮਾਂ ਦਾ ਸਾਇਆ ਉੱਠ ਗਿਆ ਤੇ ਪਤੀ ਵਿਚਾਰਾ ਆਪਣੇ ਹੀ ਮਾਤਾ-ਪਿਤਾ ਦੇ ਉੱਤੇ ਕਾਰਵਾਈ ਦੀ ਮੰਗ ਕਰ ਰਿਹਾ ਹੈ। ਬਹੁਤ ਹੀ ਹੈਰਾਨੀਜਨਕ ਅਤੇ ਘਿਨਾਉਣਾ ਮਾਮਲਾ ਜੋ ਹੈ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨੂੰਹ ਦੇ ਵੱਲੋਂ ਆਪਣੇ ਸੱਸ ਸਹੁਰੇ ਤੋਂ ਤੰਗ ਹੋ ਕੇ ਉਹੀ ਕੰਮ ਕਰ ਲਿਆ ਗਿਆ ਜੋ ਸ਼ਾਇਦ ਉਸ ਨੂੰ ਕਦੇ ਵੀ ਨਹੀਂ ਕਰਨਾ ਚਾਹੀਦਾ ਸੀ, ਕਿਉਂਕਿ ਉਹ ਆਪਣੇ ਬੱਚਿਆਂ ਦੇ ਬਾਰੇ ਸੋਚਦੀ, ਪਰ ਨਹੀਂ, ਹੁਣ ਤਿੰਨ ਬੱਚਿਆਂ ਦੇ ਸਿਰ ਦੇ ਉੱਤੋਂ ਮਾਂ ਦਾ ਸਾਇਆ ਉੱਠ ਗਿਆ। ਕਾਫੀ ਜ਼ਿਆਦਾ ਹੈਰਾਨੀਜਨਕ ਅਤੇ ਮੰਦਭਾਗੀ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਲਗਾਤਾਰ ਸੱਸ ਅਤੇ ਸਹੁਰੇ ਦੇ ਵੱਲੋਂ ਆਪਣੀ ਨੂੰਹ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਅੱਡ ਹੋਣ ਵਾਸਤੇ ਕਿਹਾ ਜਾ ਰਿਹਾ ਸੀ ਤੇ ਕਈ ਵਾਰ ਰਾਜ਼ੀਨਾਮੇ ਵੀ ਕਰਵਾਏ ਗਏ, ਪੰਚਾਇਤਾਂ ਤੱਕ ਮਾਮਲੇ ਪੁੱਜੇ, ਪਰ ਨਹੀਂ, ਸੱਸ ਸਹੁਰੇ ਉਸ ਨੂੰ ਲਗਾਤਾਰ ਪਰੇਸ਼ਾਨ ਕਰਦੇ, ਤੰਗ ਕਰਦੇ, ਜਿਸ ਕਰਕੇ ਕੁੜੀ ਨੇ ਬੇਹੱਦ ਹੀ ਖੌਫਨਾਕ ਕਦਮ ਚੁੱਕ ਲਿਆ ਤੇ ਆਪਣੀ ਜ਼ਿੰਦਗੀ ਨੂੰ ਉਸ ਨੇ ਬਿਲਕੁਲ ਖਤਮ ਕਰ ਲਿਆ ਤੇ ਹੁਣ ਤਿੰਨ ਬੱਚੇ ਰੋਂਦੇ ਕੁਰਲਾਉਂਦੇ ਰਹਿ ਗਏ। ਪਤੀ ਇਨਸਾਫ ਦੀ ਗੁਹਾਰ ਲਗਾ ਰਿਹਾ, ਕਹਿ ਰਿਹਾ ਕਿ ਉਸਦੇ ਮਾਤਾ-ਪਿਤਾ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਘਰ ਵਾਲੀ ਤਾਂ ਖੈਰ ਹੁਣ ਮੁੜ ਨਹੀਂ ਸਕਦੀ। ਦੱਸ ਦਈਏ ਕਿ ਪੂਰਾ ਮਾਮਲਾ ਗੁਰਦਾਸਪੁਰ ਦੀ ਥਾਣਾ ਸਦਰ ਦੇ ਤਹਿਤ ਆਉਂਦੇ ਪਿੰਡ ਅਮੀਪੁਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਸਿਰਫ ਬੱਤੀ ਵਰਿਆਂ ਦੀ ਵਿਆਹੁਤਾ ਕੋਮਲ ਨੇ ਆਪਣੀ ਸੱਸ ਅਤੇ ਸਹੁਰੇ ਤੋਂ ਦੁਖੀ ਹੋ ਕੇ ਜ਼ਹਿਰੀਲੀ ਦਵਾਈ ਨਿਗਲ ਲਈ, ਜਿਸ ਕਰਕੇ ਉਸ ਦੀ ਹਸਪਤਾਲ ਦੇ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਜਾਨ ਚਲੀ ਜਾਂਦੀ ਹੈ। ਮ੍ਰਿਤਕਾ ਦੇ ਪਤੀ ਅਤੇ ਭਰਾ ਨੇ ਦੱਸਿਆ ਕਿ ਉਸ ਦੇ ਜੋ ਮਾਤਾ-ਪਿਤਾ ਨੇ, ਯਾਨੀ ਕਿ ਜੋ ਕੁੜੀ ਦਾ ਸਹੁਰਾ ਪਰਿਵਾਰ ਹੈ, ਉਹ ਕੁੜੀ ਦੇ ਉੱਤੇ ਲਗਾਤਾਰ ਜੋ ਇਲਜ਼ਾਮ ਲਗਾਉਂਦੇ ਸੀ, ਉਸਦੇ ਚਰਿੱਤਰ ਦੇ ਉੱਤੇ ਸ਼ੱਕ ਕਰਦੇ ਸੀ, ਜਿਸ ਕਰਕੇ ਕੁੜੀ ਅਕਸਰ ਤੰਗ ਰਹਿੰਦੀ ਸੀ ਤੇ ਉਸਨੇ ਅਜਿਹਾ ਕਦਮ ਚੁੱਕ ਲਿਆ ਜੋ ਸ਼ਾਇਦ ਉਸਨੂੰ ਕਦੇ ਵੀ ਨਹੀਂ ਚੁੱਕਣਾ ਚਾਹੀਦਾ ਸੀ।
ਸੰਦੀਪ ਨਾਂ ਜੀ ਮੇਰਾ, ਪਿੰਡ ਅਮੀਪੁਰ। ਮੇਰੀ ਵਾਈਫ ਜੀ ਦਵਾਈ ਖਾ ਲਈ ਇਹਨੇ। ਇਹ ਮੇਰੇ ਮੰਮੀ ਡੈਡੀ ਨਾਲ ਲੜਦੇ ਝਗੜਦੇ ਸੀ, ਆਪਸ ਵਿੱਚ ਲੜਦੇ ਤਿੰਨੇ। ਇਹ ਕਹਿੰਦੇ ਸੀ ਵੀ ਤੁਸੀਂ ਆਪਣੇ ਪਲਾਟ 'ਤੇ ਚੱਲ ਜਾਓ ਖਾਲੀ 'ਚ, ਇਦਾਂ ਹੀ ਆਪਣੇ ਸਿਰ ਤੇ ਪਾਓ ਕਮਰਾ, ਕਮਰੇ ਕੁਮਰੇ ਪਾਓ ਤੇ ਆਪਣੇ ਰਹੋ ਉੱਥੇ। ਤੇ ਦੁਖੀ ਹੋ ਕੇ ਉਹਨਾਂ ਦਵਾਈ ਖਾ ਲਈ। ਮਹੀਨਿਆਂ ਤੋਂ ਗੱਲ ਚੱਲਦੀ ਆਉਣ ਦੀ ਸੀ ਤੇ ਇਦਾਂ ਹੀ ਅੱਗੇ ਚੱਲਦਾ ਸੀ ਮਾੜਾ ਮੋਟਾ, ਤਾਂ ਅਸੀਂ ਘਰੇ ਬਹਿ ਕੇ ਨਿਬੇੜ ਲੈਂਦੇ ਹਾਂ ਗੱਲ। ਅਸੀਂ ਕਿਹਾ ਵੀ ਚੱਲ ਨਿਬੜ ਜੇਗੀ, ਸਾਨੂੰ ਨਹੀਂ ਇਹ ਗੱਲ ਦਾ ਪਤਾ। ਬਾਕੀ ਅਸੀਂ ਕੰਮਾਂ ਕਾਰਾਂ ਤੇ ਗਿਆ ਹਾਂ, ਮੈਂ ਵੀ ਕੰਮ ਤੇ ਹਾਂ, ਤੇ ਮਗਰੋਂ ਇਹਨੇ ਇਹ ਕੰਮ ਕਰ ਲਿਆ। ਸ਼ਹਿਰ ਗਈ, ਸ਼ਹਿਰੋਂ ਆ ਕੇ ਪਤਾ ਲੱਗਾ ਮੈਨੂੰ ਦਵਾਈ ਖਾ ਲਈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹਨਾਂ ਨੇ ਦਵਾਈ ਖਾਧੀ?
ਮੈਨੂੰ ਫੋਨ ਗਿਆ ਸਰ ਕੰਮ ਮੇਰੇ ਤੇ।
ਤੁਸੀਂ ਤੁਸੀਂ ਕੀ ਚਾਹੁੰਦੇ ਹੋ? ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੇਰੇ ਮੰਮੀ ਡੈਡੀ ਨੂੰ ਸਜ਼ਾ ਦਿੱਤੀ ਜਾਵੇ, ਗਲਤੀ ਉਹਨਾਂ ਦੀ।
ਮੇਰਾ ਨਾਮ ਰੋਬਿਨ ਰੰਧਾਵਾ, ਸ਼ਿਕਾਇਤ ਨਗਰ ਮਹੱਲਾ ਮੇਰਾ, ਮੈਂ ਉੱਥੋਂ ਦਾ ਮੌਜੂਦਾ ਐਮਸੀ ਹਾਂ ਜੀ। ਇਹ ਆਪਣੇ ਸਹੁਰਿਆਂ ਨੂੰ ਤੰਗ ਆ ਕੇ ਕੁੜੀ ਨੇ ਦਵਾਈ ਖਾਧੀ ਹੈ ਜੀ। ਪਹਿਲਾਂ ਵੀ ਇਹ ਕੁੜੀ ਦੇ ਸਹੁਰੇ ਨੂੰ ਤੰਗ ਪਰੇਸ਼ਾਨ ਕਰਦੇ, ਦੋ ਤਿੰਨ ਵਾਰੀ ਪਹਿਲਾਂ ਵੀ ਮੈਂ ਰਾਜੀਨਾਮਾ ਕਰਵਾ ਚੁੱਕਾ ਵਾਂ ਜੀ। ਇਹ ਹਸਪੀਟਲ ਬਰੋਲ ਹਸਪੀਟਲ ਗਏ ਸੀ ਲੈ ਕੇ, ਕੁੜੀ ਦਾ ਭਰਾ ਗਿਆ ਵਾ ਨਾਲ, ਤੇ ਜਦੋਂ ਉਹਨਾਂ ਨੇ ਖੜਿਆ ਤੇ ਉੱਥੇ ਜਾਂਦਿਆਂ ਉਹਨਾਂ ਨੇ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ ਕੁੜੀ ਨੂੰ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਭਾਜੀ, ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਕੁੜੀ ਦੇ ਜਿਹੜੇ ਭਰਾ ਭੈਣਾਂ ਉਹਨਾਂ ਦੇ ਨਾਲ ਨਿਆਂ ਕੀਤਾ ਜਾਵੇ ਭਾਜੀ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਕੁੜੀ ਕੁੜੀ ਦੇ ਸਹੁਰਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਭਾਜੀ।
ਦਾ ਨਾਮ ਲੱਭਾ, ਮਹੱਲਾ ਸ਼ਹੀਦਾਂ ਨਗਰ, ਡਿਸਟ੍ਰਿਕਟ ਗੁਰਦਾਸਪੁਰ। ਜੀ, ਇਹ ਮੇਰੀ ਭੈਣ ਦੀ ਡੈਥ ਹੋਈ ਆ, ਉਹਨਾਂ ਦਾ ਨਾਮ ਕੋਮਲ ਸੀ, ਅਮੀਪੁਰ ਵਿਆਹੀ ਸੀ, ਡਿਸਟ੍ਰਿਕਟ ਗੁਰਦਾਸਪੁਰ ਪੈਂਦੀ ਆ। ਉਹਨਾਂ ਦੇ ਹਸਬੈਂਡ ਦਾ ਨਾਮ ਸੰਦੀਪ। ਭਾਜੀ, ਉਹਨਾਂ ਦੀ ਡੈਥ ਹੋਈ ਸੀ ਕਿ ਸੱਸ ਸਹੁਰਾ ਉਹਨਾਂ ਨੂੰ ਤੰਗ ਕਰਦੇ ਸੀ।
ਕੀ ਨਾਂ ਸੀ ਉਹਨਾਂ ਦਾ?
ਉਹਨਾਂ ਦਾ ਨਾਂ ਸੀ, ਸਹੁਰੇ ਦਾ ਨਾਂ ਸੀ ਕਰਮੇ ਸ਼ਾਹ, ਸੱਸ ਦਾ ਨਾਂ ਸੀ ਮਨਜੀਤ ਕੌਰ ਜੀ। ਸਾਨੂੰ ਸ- ਬੜਾ ਚਿਰ ਹੋ ਗਿਆ ਜੀ ਇਹਨਾਂ ਦੀ ਸ਼ਾਦੀ ਹੋਈ ਨੂੰ ਬਾਰਾਂ ਸਾਲ।
ਤੇ ਕੀ ਕਹਿੰਦੇ ਤੁਹਾਨੂੰ?
ਮਤਲਬ ਕਿ ਇਹ ਸ਼ੁਰੂ ਸ਼ੁਰੂ ਤੋਂ ਜੋ ਬੱਚੇ ਹੋਏ ਆ ਨਾ, ਤੇ ਬੱਚੇ ਵੀ ਆਪਾਂ ਹੀ ਸਾਂਭੇ ਆ। ਤਿੰਨ- ਤਿੰਨ ਬੱਚੇ ਹੋਏ, ਤਿੰਨੇ ਵੱਡੇ ਆਪਰੇਸ਼ਨ ਹੋਏ ਆ, ਦੋ ਕੁੜੀਆਂ ਇੱਕ ਮੁੰਡਾ। ਉਹ ਸਾਰੇ ਪੈਸੇ ਵੀ ਆਪਾਂ ਲਾਏ, ਸਾਂਭੇ ਵੀ ਆਪਾਂ, ਇਹ ਪਿੱਛੇ ਕੋਈ ਨਹੀਂ ਆਉਂਦਾ ਰਿਹਾ।
ਤੇ ਇਹਨਾਂ ਨੇ ਜਿਹੜੀ ਡੈਥ ਇਹਨਾਂ ਦੀ ਹੋਈ ਹੈ, ਕਿਸ ਤਰ੍ਹਾਂ ਹੋਈ ਹੈ?
ਇਹਨਾਂ ਦੀ ਡੈਥ ਹੋਈ ਆ ਭਾਜੀ, ਇਹਨਾਂ ਦੇ ਦੁੱਖੋਂ ਮਤਲਬ ਕਿ ਸੱਸ ਸਹੁਰਾ ਤੰਗ ਕਰਦੇ ਸੀ, ਇਹਨਾਂ ਦੇ ਦੁੱਖੋਂ ਉਹਨਾਂ ਨੇ ਮਤਲਬ ਕਿ ਦਵਾਈ ਖਾ ਲਈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਹੈ?
ਸਾਨੂੰ ਭਾਜੀ ਪਤਾ ਲੱਗਾ ਸੀ, ਮੈਨੂੰ ਫੋਨ ਆਇਆ ਸੀ, ਉਹ ਵੀ ਕਿਸੇ ਹੋਰ ਦਾ। ਫੋਨ ਮੇਰੀ ਭੈਣ ਦਾ ਸੀ, ਲੇਕਿਨ ਕੀਤਾ ਕਿਸੇ ਹੋਰ ਨੇ ਸੀ। ਉਹ ਇਹਨਾਂ ਦੇ ਪਿੰਡ ਚੋਂ, ਇਹਨਾਂ ਦੀ ਮਾਮੀ ਲੱਗਦੀ ਆ ਪਿੰਡ ਚ, ਉਹਦਾ ਮਮਤਾ ਉਹਦਾ ਨਾਂ ਜੇ।
ਜੀ।
ਪ੍ਰਸ਼ਾਸਨ ਤੋਂ ਭਾਜੀ ਅਸੀਂ ਇਹ ਮ- ਇਹ ਮੰਗ ਕਰਦੇ ਆ ਕਿ ਇਹਨੂੰ ਇਹਨਾਂ ਤੇ ਕਾਰਵਾਈ ਕੀਤੀ ਜਾਏ ਸਖਤ ਤੋਂ ਸਖਤ, ਤੇ ਇਹਨਾਂ ਤੇ ਪਰਚਾ ਕੱਟਿਆ ਜਾਵੇ। ਤੇ ਆਪਾਂ ਉਹਨਾਂ ਚੱਕ ਆਪਣੀ ਕੁੜੀ ਨਹੀਂ ਦਫਨਾਣੀ ਜਿੰਨਾ ਚੱਕ ਕੇ ਇਹਨਾਂ ਤੇ ਪਰਚਾ ਨਾ ਕਟੋਇਆ ਜਾਂ ਇਹ ਅੰਦਰ ਨਾ ਗਏ। ਤੇ ਜੇ ਸਾਨੂੰ ਲੋੜ ਪਈ ਤੇ ਆਪਾਂ ਧਰਨਾ ਵੀ ਲਾ ਸਕਦੇ ਆ।